ਦਸਤਾਰ ਬੰਨ੍ਹਦਿਆਂ ਬੰਨ੍ਹਦਿਆਂ ਸੁਣਾਉਣ ਜੀ, ਜਲਦੀ ਆ।
ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਵੇ ਜੋਤ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਰਸ ਪਰਸ ਮਿਟੇ ਸੋਗ ਅਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ ਜੀ। ਜਪਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ। ਗੁਰੂ ਜਿਨ੍ਹਾਂ ਦਾ ਅਰਖ ਦਾ ਮਹਾਨ ਚਾਨਣ, ਕੇਵਲ ਇੱਕੋ ਕਵਿਤਾ ਕਹਿਣੀ ਹੈ ਮੈਂ। ਗੁਰੂ ਜਿਨ੍ਹਾਂ ਦਾ ਅਣਖ ਦਾ ਮਹਾਨ ਚਾਨਣ, ਉਹ ਚੇਲੇ ਕਿੰਨਾ ਕਿਰਨਾਂ ਦਾ ਝੁੰਡ ਹੋਵਣ, ਆ ਬਾਪੂ ਜਿਨ੍ਹਾਂ ਦਾ ਸਾਕਰ ਕੁਰਬਾਨੀਆਂ ਦਾ, ਆ ਪੁੱਤਰ ਕਿਉਂ ਨਾ ਕੁਰਬਾਨੀ ਦੇ ਪੁੰਜ ਹੋਵਣ। ਕਦੇ ਕੌਮਾਂ ਨਹੀਂ ਬਣਦੇ ਇਸ ਗੱਲੋਂ ਕਿ ਅਸੀਂ ਰਾਜੇ ਦੇ ਕਿੰਨੇ ਪੂਤ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ ਓਏ ਕਿਹੜੀ ਕੌਮ ਨੇ ਬਹੁਤੇ ਮਨਸ਼ੂਰ ਜੰਮੇ। ਮਨਸ਼ੂਰਾਂ ਦੀ ਕੌਮ ਮਾਰਸ਼ਲ ਕੌਮ, ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਗੁਜ਼ਾਰ ਕੇ ਭੁੱਜੇ ਹੋਏ ਮੁੱਠੀ ਮੁੱਠੀ ਛੋਲੇ ਛਕ ਕੇ ਸਵਾ ਸਵਾ ਲੱਖ ਵੈਰੀ ਨੂੰ ਲੋਹੇ ਦੇ ਚਨੇ ਚਬਾਉਣ ਵਾਲੀ ਮਾਰਸ਼ਲ ਕੌਮ ਦੇ ਵਾਰਸੋ, ਆਓ ਅੱਜ ਦੇ ਇਸ ਮਹਾਨ ਪੁਰਬ ਤੇ, ਇਹਨੂੰ ਪੁਰਬ ਕਹਿ ਲਈਏ ਨਾ, ਗਰੇਵਾਲ ਸਾਹਿਬ ਕਹਿ ਕੇ ਗਏ ਨੇ ਕਿ ਕੁਝ ਮੁਕਾਬਲੇ ਐਸੇ, ਸਾਰੇ ਮੁਕਾਬਲੇ ਐਸੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਫਸਟ, ਸੈਕੰਡ ਤੇ ਥਰਡ ਪ੍ਰਾਈਜ਼ ਦਿੱਤੇ ਜਾਂਦੇ ਆ, ਪਰ ਇਹਦੇ ਵਿੱਚ ਜਿਹਨੇ ਇੱਕ ਵਾਰ ਇਸ ਮੁਕਾਬਲੇ 'ਚ ਕਦਮ ਧਰ ਲਿਆ ਉਹ ਸਨਮਾਨਿਆ ਗਿਆ ਗੁਰੂ ਘਰ ਵੱਲੋਂ। ਮੈਂ ਇਸ ਗੱਲ ਦੀ ਤਾਇਦ ਕਰਦਾ ਗਰੇਵਾਲ ਸਾਹਿਬ ਨਾਲ। ਜੰਗਾਲ ਸਾਹਿਬ ਬੈਠੇ ਨੇ, ਮੈਂ ਜ਼ਿਆਦਾ ਸਮਾਂ ਨਹੀਂ ਲੈ ਸਕਦਾ। ਵੀਰ ਮਨਦੀਪ ਸਿੰਘ ਖੁਰਦ, ਵਿਰਸਾ ਸੰਭਾਲ ਸਰਦਾਰੀ ਲਹਿਰ, ਸਰਬੱਤ ਦਾ ਭਲਾ ਸੇਵਾ ਦਲ ਖੇੜੀ ਸਾਹਿਬ, ਬਾਬਾ ਜੀ ਮਹਾਨ ਪੁਰਸ਼। ਆਓ ਮੈਂ ਇੱਕੋ ਕਵਿਤਾ ਤੁਹਾਡੇ ਨਾਲ ਦਸਤਾਰਾਂ ਦੇ ਸੰਬੰਧ ਚ ਕਹਿ ਕੇ ਖਿਮਾ ਦਾ ਜਾਚਕ ਹੋ ਜਾਣਾ। ਟਾਈਮ ਪ੍ਰਬੰਧਕਾਂ ਕੋਲੇ ਵੀ ਨਹੀਂ ਸੀ, ਟਾਈਮ ਮੇਰੇ ਕੋਲੇ ਵੀ ਨਹੀਂ ਸੀ। ਜਸਵੀਰ ਕਹਿੰਦਾ ਆ ਜਾ ਜਲਦੀ, ਮੈਂ ਕਿਹਾ ਜਲਦੀ ਵਾਸਤੇ ਸਿੰਘਾਂ ਦੀ ਫਤਿਹ ਬੁਲਾਉਂਦੇ ਬੁਲਾਉਂਦੇ ਟਾਈਮ ਲੱਗ ਜਾਂਦਾ। ਆਓ ਸਰਬੱਤ ਸੰਗਤ ਇੱਕੋ ਵਾਰੀ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਲੇ ਨਾ ਥੋੜਾ ਜਿਹਾ ਆਵਾਜ਼ ਨਹੀਂ ਘੱਟ ਕਰ ਦਿੰਦੇ ਸਪੀਕਰ ਵਾਲੇ, ਏਦਾਂ ਹੋ ਗਿਆ। ਗੁਰੂ ਦੇ ਦਰਬਾਰ ਵਿੱਚ ਆਵੋ ਤੇ ਫਤਿਹ ਢਿੱਲੀ ਵਜਾਵੋ, ਇਹ ਕਿੱਥੇ ਖਾਲਸਾ ਤੇ ਫਤਿਹ ਢਿੱਲੀ, ਇਹ ਦੋ ਗੱਲਾਂ ਹੋ ਨਹੀਂ ਸਕਦੀਆਂ। ਜਦੋਂ ਖਾਲਸਾ ਉਹ ਗੱਜਦਾ ਫਿਰ ਵੈਰੀ ਭੱਜਦਾ। ਮੈਂ ਇੱਕੋ ਗੱਲ ਕਹਾਂ, ਗੱਜ ਕੇ ਫਤਿਹ ਬੁਲਾਓ। ਕਿਵੇਂ? ਅਸੀਂ ਖਾਲਸੇ ਉਸ ਅਕਾਲ ਦੇ ਹਾਂ। ਇਹ ਖਾਲਸੇ ਬੈਠੇ ਆ ਸਾਰੇ। ਅਸੀਂ ਖਾਲਸੇ ਉਸ ਅਕਾਲ ਦੇ ਹਾਂ, ਉਹ ਸਿਰ ਹੱਸ ਕੇ ਤਲੀ ਟਿਕਾਉਂਦੇ ਆ, ਤੇਗਾਂ ਤੇ ਨੱਚਣਾ ਜਾਣਦੇ ਆ, ਸੂਲੀ ਚੜ੍ਹ ਢੋਲੇ ਦੀਆਂ ਗਾਉਂਦੇ ਆ। ਆ ਜੈ ਹਿੰਦ ਦਾ ਨਾਰਾ ਸਾਡਾ ਨਹੀਂ, ਓਏ ਅਸੀਂ ਤਾਂ ਗੱਜ ਕੇ ਫਤਿਹ ਬੁਲਾਉਂਦੇ ਆ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖਾਂ ਗੱਲ ਛੋਟੀ ਆ, ਕਰੋੜਾਂ ਗੱਲ ਛੋਟੀ ਆ, ਅਰਬਾਂ ਦੀ ਗਿਣਤੀ ਹੋ ਜੇ ਗੱਲ ਛੋਟੀ ਆ। ਓਏ ਸਾਰੀ ਦੁਨੀਆ ਇੱਕ ਬੰਨੇ ਹੋਵੇ ਕੌਣ ਹੋਣ ਜਦਾਂ ਆ ਰਾਜਸਥਾਨ ਦੇ ਬਤਾਰੂ ਨਾ ਮੇਲੇ ਵੇਲੇ ਸਿੰਗਾਰੇ ਹੁੰਦੇ ਆ, ਤੇ ਇੱਕ ਖਾਲਸਾ ਇੱਕ ਸਵਾ ਲੱਖ ਉਹ ਅਰਬਾਂ ਦੀ ਗਿਣਤੀ ਦੇ ਵਿੱਚ ਹੋਵੇ ਸਿੰਗਾਰ ਸਾਹਿਬ, ਗਰੇਵਾਲ ਸਾਹਿਬ, ਤੇ ਉਹ ਫਿਰ ਵੱਖਰਾ ਪਹਿਚਾਣਿਆ ਜਾਂਦਾ ਆ। ਇਹ ਸਾਰੀ ਟੀਮ ਵੀਰ ਮਨਦੀਪ ਸਿੰਘ ਖੁਰਦ, ਵੈਦ ਜੀ, ਜਸਵੀਰ ਜੀ, ਜਗਰਾਜ ਜੀ, ਜੈਲਦਾਰ ਸਾਹਿਬ, ਗੁਣਾ ਸਾਰੀ ਕਮੇਟੀ ਜਿੰਨੀ ਸਾਰੀ ਇਹ ਜਥੇਬੰਦੀ ਦੀਆਂ, ਮੈਂ ਨਾਮ ਨਹੀਂ ਨਾ ਜਾਣਦਾ ਸਾਰੇ ਦੇ, ਸਾਰਿਆਂ ਨੇ ਉੱਦਮ ਉਪਰਾਲਾ ਕੀਤਾ। ਮੈਂ ਇਸ ਸੰਬੰਧ ਤੇ ਇਹ ਜੱਗ ਤੇ ਦਸਤਾਰ ਦੀ ਜਿਹੜੀ ਸ਼ਾਨ ਵੱਖਰੀ ਹੈ ਨਾ, ਇਹ ਨਜ਼ਾਰਾ ਵੱਖਰਾ ਗਾ। ਉਹ ਦੋ ਸ਼ਬਦ ਤੁਹਾਡੇ ਨਾਲ ਵਰਲਡ ਫੇਮਸ ਢਾਡੀ ਮਾਨ ਮੱਤਾ ਢਾਡੀ ਸੁਖਦੇਵ ਸਿੰਘ ਸਹੋਤਾ ਚੜਿੱਕ, ਇੰਟਰਨੈਸ਼ਨਲ ਵਰਲਡ ਮੈਡਲਿਸਟ ਢਾਡੀ ਦੀਵਾਨਾ ਜੀ, ਵਰਲਡ ਫੇਮਸ ਸਰੰਗੀ ਮਾਸਟਰ ਗੁਰਪ੍ਰੀਤ ਸਿੰਘ ਗੋਪੀ ਹਠੂਰ, ਦਾਸ ਤੁਹਾਡੇ ਚਰਨਾਂ ਦੀ ਧੂੜ, ਨਾਥ ਸਿੰਘ ਸਰਪੰਚ, ਇੰਟਰਨੈਸ਼ਨਲ ਵਰਲਡ ਮੈਡਲਿਸਟ ਢਾਡੀ ਜਥਾ ਹਮੀਦੀ ਵਾਲਾ ਬੇਨਤੀ ਹੈ ਇਹ ਕਰੇ ਜੀ।
ਹੋ ਜੱਗ ਤੇ ਅਨੋਖੀ ਸ਼ਾਨ ਦਸਤਾਰ ਦੀ, ਜੱਗ ਤੇ ਅਨੋਖੀ ਸ਼ਾਨ ਦਸਤਾਰ ਦੀ,
ਜੱਗ ਤੋਂ ਅਨੋਖੀ ਸ਼ਾਨ ਦਸਤਾਰ ਦੀ, ਜੱਗ ਤੋਂ ਅਨੋਖੀ ਸ਼ਾਨ ਦਸਤਾਰ ਦੀ।
ਗੁਰੂ ਜੀ ਨੇ ਸਾਨੂੰ, ਗੁਰੂ ਜੀ ਨੇ ਸਾਨੂੰ, ਗੁਰੂ ਜੀ ਨੇ ਸਾਨੂੰ ਦਸਤਾਰ ਬਖਸ਼ੀ, ਵੱਖਰਾ ਹੀ ਰੂਪ ਤੇ ਨੁਹਾਰ ਬਖਸ਼ੀ, ਵੱਖਰਾ ਹੀ ਰੂਪ ਤੇ ਨੁਹਾਰ ਬਖਸ਼ੀ।
ਕੁੱਲ ਹੈ ਲੁਕਾਈ ਬੜਾ ਸਤਿਕਾਰ ਦੀ, ਕੁੱਲ ਹੈ ਲੁਕਾਈ ਬੜਾ ਸਤਿਕਾਰ ਦੀ,
ਜੱਗ ਤੇ ਅਨੋਖੀ ਸ਼ਾਨ ਦਸਤਾਰ ਦੀ, ਜੱਗ ਤੇ ਅਨੋਖੀ ਸ਼ਾਨ ਦਸਤਾਰ ਦੀ।
ਮੂੰਹੋਂ ਬੋਲੇ ਸਿੱਖੀ ਸੱਜੀ dastar ਚੋਂ, ਮੂੰਹੋਂ ਬੋਲੇ ਸਿੱਖੀ ਸੱਜੀ dastar ਚੋਂ, ਸਿੱਖ ਦਿਸੇ ਵੱਖ ਲੱਖ ਤੇ ਹਜ਼ਾਰ ਚੋਂ, ਸਿੱਖ ਦਿਸੇ ਵੱਖ ਲੱਖ ਤੇ ਹਜ਼ਾਰ ਚੋਂ।
ਉਹ ਕਦਰ ਘਟਾਉਂਦਾ ਸਿੱਖ ਪਰਿਵਾਰ ਦੀ, ਕਦਰ ਘਟਾਉਂਦਾ ਸਿੱਖ ਪਰਿਵਾਰ ਦੀ, ਜੱਗ ਤੇ ਅਨੋਖੀ ਸ਼ਾਨ dastar ਦੀ, ਜੱਗ ਤੇ ਅਨੋਖੀ ਸ਼ਾਨ dastar ਦੀ।
ਐਸਪੀ ਓਬਰਾਏ ਸਿੰਘ, ਸੁਰਿੰਦਰਪਾਲ ਸਿੰਘ ਜੀ ਓਬਰਾਏ ਸਾਹਿਬ, ਉਹ ਵੀ ਐਸਐਸਪੀ ਸਾਹਿਬ ਬੇਨਤੀ ਕਰਕੇ ਗਏ ਸੀ, ਹੁਕਮ ਕਰਕੇ ਗਏ ਸੀ, ਕਹਿੰਦਾ ਸ਼ਤਰ ਮੁਰਗ ਵਾਂਗ ਨਾ ਕੇਸ ਖਿਲਾਰੇ ਹੁੰਦੇ ਆ। ਤੇ ਗੁਰੂ ਪਿਆਰਿਓ ਲਾਂਭਾ ਦਿੱਤਾ ਲੇਖਕ ਨੇ, ਕਹਿੰਦਾ ਜੋ ਨਾ dastar ਸਿਰ ਤੇ ਸਜਾਵਦਾ, ਉਹ ਬਾਪੂ ਜੀ ਇਹ ਲੋਕਾਂ ਕੋਲੋਂ ਅੱਖ ਮਾਰਦਾ, ਕਦਰ ਘਟਾਉਂਦਾ ਸਿੱਖ ਪਰਿਵਾਰ ਦੀ, ਜਿਹੜੇ ਦਸਤਾਰਾਂ ਨਹੀਂ ਸਜਾਉਂਦੇ ਸਿੱਖ ਪਰਿਵਾਰ ਦੀ ਕਦਰ ਘਟਾ ਦਿੰਦੇ ਨੇ। ਆਹ ਮੈਂ ਚੱਲਣਾ ਢਾਡੀ ਸਾਹਿਬ ਦੇ ਚਰਨ ਬੇਨਤੀ ਇਹੋ ਕਰਿਓ।
ਹੋ ਕਰਮ ਕਮਾਇਆ ਇਹਨਾਂ ਦਸਤਾਰਾਂ ਨੇ, ਕੰਨਿਆਂ ਛਡਾਈਆਂ ਸਿੰਘਾਂ ਸਰਦਾਰਾਂ ਨੇ, ਹੋ ਕੰਨਿਆਂ ਛਡਾਈਆਂ ਇਹਨਾਂ ਸਰਦਾਰਾਂ ਨੇ।
ਸੂਰਤ ਛੁਪੇ ਨਾ ਸਿੱਖ ਸਰਦਾਰ ਦੀ, ਸੂਰਤ ਛੁਪੇ ਨਾ ਸਿੱਖ ਸਰਦਾਰ ਦੀ, ਜੱਗ ਤੇ ਅਨੋਖੀ ਸ਼ਾਨ dastar ਦੀ, ਜੱਗ ਤੇ ਅਨੋਖੀ ਸ਼ਾਨ dastar ਦੀ।
ਹੋ ਇਹਦੀ ਸ਼ਾਨ ਵਾਸਤੇ ਸ਼ਹੀਦੀ ਪਾ ਗਿਆ, ਇਹਦੀ ਸ਼ਾਨ ਵਾਸਤੇ ਸ਼ਹੀਦੀ ਪਾ ਗਿਆ, ਸੰਤ ਸਿਪਾਹੀ ਜਿੰਦ ਲੇਖੇ ਲਾ ਗਿਆ, ਉਹ ਸੰਤ ਸਿਪਾਹੀ ਜਿੰਦ ਲੇਖੇ ਲਾ ਗਿਆ।
ਉਹ ਕਦਰ ਘਟਾਉਂਦਾ ਸਿੱਖ ਪਰਿਵਾਰ ਦੀ, ਕਦਰ ਘਟਾਉਂਦਾ ਸਿੱਖ ਪਰਿਵਾਰ ਦੀ, ਜੱਗ ਤੇ ਅਨੋਖੀ ਸ਼ਾਨ dastar ਦੀ, ਜੱਗ ਤੇ ਅਨੋਖੀ ਸ਼ਾਨ dastar ਦੀ।
ਹੋ ਸੁਣ ਤੂੰ ਹਮੀਦੀ ਮੇਰਾ ਚੰਨ ਮੱਖਣਾ, ਸਦਾ dastar ਦਾ ਖਿਆਲ ਰੱਖਣਾ, ਹੋ ਸਦਾ dastar ਦਾ ਖਿਆਲ ਰੱਖਣਾ।
ਕਲਮ ਤੂਫਾਨ ਬਿੱਲੇ ਦੀ ਪੁਕਾਰ ਦੀ, ਕਲਮ ਤੂਫਾਨ ਬਿੱਲੇ ਦੀ ਪੁਕਾਰ ਦੀ,
ਜੱਗ ਤੇ ਅਨੋਖੀ ਸ਼ਾਨ dastar ਦੀ, ਜੱਗ ਤੇ ਅਨੋਖੀ ਸ਼ਾਨ dastar ਦੀ, ਜੱਗ ਤੇ ਅਨੋਖੀ ਸ਼ਾਨ dastar ਦੀ।
ਆਓ ਗੁਰੂ ਪਿਆਰਿਓ, ਇੰਨੀ ਕੁ ਜਿਹੜੀ ਸੇਵਾ ਨਾ ਪ੍ਰਵਾਨ ਕਰਨੀ, ਇੰਨੇ ਕੁ ਟਾਈਮ ਤਾਂ ਜਿਵੇਂ ਸਵੇਰੇ ਜਾਣ ਵੇਲੇ ਚੰਗਾਲ ਸਾਹਿਬ ਤੁਸੀਂ ਜਾਣ ਤੋਂ ਪਹਿਲਾਂ ਗੱਡੀ ਸਟਾਰਟ ਕਰ ਦਿੰਦੇ ਨਾ ਵੀ ਗਰਮ ਜੀ ਹੋ ਜੂ ਪੰਦਰਾਂ ਕੁ ਮਿੰਟ, ਇੰਨੇ ਕੁ ਟਾਈਮ ਤਾਂ ਲੀਹ ਤੇ ਹੀ ਹੋ ਗਿਆ ਤੁਹਾਡੀ, ਕਿਉਂਕਿ ਬੋਲਣ ਵਾਸਤੇ ਗਲੇ ਨੂੰ ਕੀਰਾ ਗਰਮ ਕਰਨਾ। ਸੱਚਮੁੱਚ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮਹਾਨ ਮਹਾਨ ਸ਼ਖਸੀਅਤਾਂ ਮੰਚ ਤੇ ਬਿਰਾਜਮਾਨ ਨੇ, ਸਾਰਿਆਂ ਵੱਲੋਂ ਮੈਂ ਤੁਹਾਨੂੰ ਵਧਾਈ ਦਿੰਦਾ। ਤੇ ਵੀਰ ਮਨਦੀਪ ਸਿੰਘ ਖੁਰਦ ਵਿਰਸਾ ਸੰਭਾਲ ਸਰਦਾਰੀ ਲਹਿਰ ਅਤੇ ਉਹਨਾਂ ਦੀ ਸਮੁੱਚੀ ਟੀਮ, ਹੁਣ ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਸਕਦਾ ਨਾ, ਉਹ ਮੈਨੂੰ ਮਾਫ ਕਰ ਦਿਓ, ਕਿਰਪਾ ਕਰਿਓ। ਜਿਹੜੇ ਇੱਥੇ ਮੇਰੇ ਕੋਲ ਨੇ ਵੀਰ ਜਸਵੀਰ ਹੋਣੀ, ਵੀਰ ਜਗਰਾਜ ਹੋਣੀ, ਜੈਲਦਾਰ ਸਾਹਿਬ ਹੋਣੀ, ਬੈਦ ਸਾਹਿਬ ਹੋਣੀ, ਇਹਨਾਂ ਸਾਰਿਆਂ ਦੇ ਸਾਡੇ ਰਾਗੀ ਢਾਡੀ ਕਮਿਸ਼ਨਰ ਸਾਹਿਬ ਦੇ ਪ੍ਰਧਾਨ ਸਾਹਿਬ ਬੈਠੇ ਨੇ, ਸਾਰਿਆਂ ਤੋਂ ਮੈਂ ਮਾਫੀ ਚਾਹੂੰਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਆਓ ਦਸਤਾਰਾਂ ਸਜਾਈਏ, ਸਿੰਘ ਸਜੀਏ, ਅੰਮ੍ਰਿਤਧਾਰੀ ਹੋ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਧੀਆਂ ਪੁੱਤਰ ਹੋ ਕੇ ਆਪਾਂ ਜੀਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਵੀਰ ਮਨਦੀਪ ਸਿੰਘ ਖੁਰਦ, ਸਮੁੱਚੀ ਵਿਰਸਾ ਸੰਭਾਲ ਸਰਦਾਰੀ ਲਹਿਰ ਦੀ ਟੀਮ, ਸਰਬੱਤ ਦਾ ਭਲਾ ਸੇਵਾ ਦਲ, ਮਹਾਨ ਮੇਰੀ ਕੌਮ ਦੇ ਮਹਾਨ ਨਿਰਵੈਰ ਪ੍ਰਚਾਰਕ ਮਹਾਪੁਰਸ਼ ਸ਼੍ਰੀਮਾਨ ਸੰਤ ਬਾਬਾ ਦਲੇਰ ਸਿੰਘ ਜੀ ਖੇੜੀ ਸਾਹਿਬ ਵਾਲੇ, ਉਹਨਾਂ ਦਾ ਧੰਨਵਾਦ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਕੇ ਮੇਰੇ ਖੱਬੇ ਹੱਥ ਗੁਰਬਖਸ਼ੀ ਦੀਵਾਨਾ, ਸੱਜੇ ਹੱਥ ਮਾਨਮੱਤਾ ਢਾਡੀ, ਮਾਨਮੱਤਾ ਢਾਡੀ ਸੁਖਦੇਵ ਸਿੰਘ ਸੋਹਤਾ ਚੜਿੱਕ, ਸਰੰਗੀ ਮਾਸਟਰ ਗੁਰਪ੍ਰੀਤ ਸਿੰਘ ਗੋਪੀ ਦਾਸ ਤੁਹਾਡੇ ਚਰਨਾਂ ਦੀ ਧੂੜ ਦੇ ਕਰੋੜਵੇਂ ਹਿੱਸੇ ਦਾ ਕਰੋੜਵਾਂ ਹਿੱਸਾ ਨਾਮ ਸਿੰਘ ਸਰਪੰਚ ਪਿੰਡ ਹਮੀਦੀ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਪਹਿਲਾਂ ਇਕੱਠਾ ਹੀ ਹੁੰਦਾ ਸੀ, ਹੁਣ ਦੋ ਹੋ ਗਏ, ਕੋਈ ਗੱਲ ਨਹੀਂ, ਗਰਾਂਟ ਗਰੂੰਟ ਚੰਗੀ ਮਿਲ ਜਾਂਦੀ ਹੈ ਫਿਰ ਜ਼ਿਲ੍ਹੇ ਦੇ ਹਿਸਾਬ ਨਾਲ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਇੱਕੋ ਵਾਰੀ ਕਹਿਣ ਤੇ ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਨਾਥ ਸਿੰਘ ਹਮੀਦੀ ਔਰ ਇਹਨਾਂ ਦੇ ਸਮੁੱਚੇ ਜਥੇ ਦਾ। ਭਾਵੇਂ ਕਿ ਇਹਨਾਂ ਦਾ ਅੱਜ ਪ੍ਰੋਗਰਾਮ ਕਿਤੇ ਹੋਰ ਸੀ, ਪਰ ਅਸੀਂ ਬੇਨਤੀ ਕੀਤੀ ਕਿ ਬੇਸ਼ੱਕ ਦਸ ਮਿੰਟ ਵਾਸਤੇ ਹਾਜ਼ਰੀ ਲਵਾਓ, ਕਿਉਂਕਿ ਸਾਡੇ ਐਡੀਸ਼ਨਲ 'ਚ ਵੀ ਇਹ ਆਏ ਆ। ਸੋ ਸਾਡੀ ਬੇਨਤੀ ਨੂੰ ਮੰਨਦਿਆਂ ਹੋਇਆਂ, ਮਨਜ਼ੂਰ ਕਰਦਿਆਂ ਹੋਇਆਂ ਇੱਥੇ ਪਹੁੰਚੇ ਆ। ਅਸੀਂ ਵਿਰਸਾ ਸੰਭਾਲ ਸਰਦਾਰੀ ਲਹਿਰ ਦੀ ਸਾਰੀ ਟੀਮ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ।
ਤੁਹਾਡੇ ਸਾਹਮਣੇ ਜਿਸ ਤਰ੍ਹਾਂ ਕਿ ਸਾਰੀ ਸੰਗਤ ਦੇਖ ਰਹੀ ਹੈ ਸਟੇਜ ਦੇ ਉੱਪਰ, ਪਹਿਲਾਂ ਵੀ ਐਸਐਸਪੀ ਸਾਹਿਬ ਤੇ ਹੋਰ ਮਾਣਯੋਗ ਸ਼ਖਸੀਅਤਾਂ ਗੱਲ ਕਰਕੇ ਗਈਆਂ ਨੇ ਕਿ ਕੇਸ ਕਤਲ ਕਰਾਉਣ ਵਾਲਿਆਂ ਵਾਸਤੇ ਇਹ ਪ੍ਰੇਰਨਾ ਸਰੋਤ ਨੇ ਵੀਰ, ਜਿਹੜੇ ਦੋਵਾਂ ਹੱਥ ਹੋਣ ਦੇ ਬਾਵਜੂਦ, ਅੱਖਾਂ ਹੋਣ ਦੇ ਬਾਵਜੂਦ ਦਸਤਾਰਾਂ ਨਹੀਂ ਸਜਾਉਂਦੇ, ਉਹਨਾਂ ਵਾਸਤੇ ਪ੍ਰੇਰਨਾ ਸਰੋਤ ਨੇ ਵੀਰ ਤੁਹਾਡੇ ਸਾਹਮਣੇ ਦਸਤਾਰ ਸਜਾ ਰਹੇ ਨੇ। ਮੈਂ ਸਟੇਜ ਦੇ ਮਾਣਯੋਗ ਸ਼ਖਸੀਅਤਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਾਡੇ ਸਤਿਕਾਰਯੋਗ ਢਾਡੀ ਜਥੇ ਦਾ ਸਨਮਾਨ ਕਰਨ ਵਾਸਤੇ ਕਿਰਪਾ ਕਰਕੇ ਖੜੇ ਹੋ ਜਾਣ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਲਕੀਤ ਸਿੰਘ ਜੀ ਚੰਗਾਲ ਸਾਹਿਬ, ਮੈਂਬਰ ਐਸਜੀਪੀਸੀ, ਪ੍ਰਧਾਨ ਐਸਸੀ ਵਿੰਗ, ਉਹ ਪਹੁੰਚਿਆ ਨਾ, ਨਿੱਘਾ ਸਵਾਗਤ ਵੀ ਕਰਦੇ ਆ। ਸਾਰੇ ਐਡੀਸ਼ਨਾਂ 'ਚ ਵੀ ਇਹਨਾਂ ਹਾਜ਼ਰੀ ਲਵਾਈ ਹੈ, ਸੋ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਸਤਿ ਸ੍ਰੀ ਅਕਾਲ। ਸਾਰਿਆਂ ਦੇ ਪੱਗ ਇਕੱਠੇ ਕਰ ਜਾਣ।
ਹਾਂਜੀ। ਜਦ ਤੱਕ ਸਾਡੇ ਛੋਟੇ ਵੀਰ ਦਸਤਾਰਾਂ ਸਜਾ ਰਹੇ ਆ, ਮੈਂ ਬੇਨਤੀ ਕਰਾਂਗਾ ਸਾਡੀ ਟੀਮ ਦੀ ਮਾਣਮੱਤੀ ਸ਼ਖਸੀਅਤ ਸਰਦਾਰ ਗੁਰਜੀਤ ਸਿੰਘ ਜੀ ਚਹਿਲ, ਜਿਨ੍ਹਾਂ ਕਿ ਲਹਿਰੇ ਹਲਕੇ ਦੇ ਐਡੀਸ਼ਨ ਵਾਸਤੇ ਵੀ ਬਹੁਤ ਮਿਹਨਤ ਕੀਤੀ, ਦਿੜਬਾ ਹਲਕਾ ਦੇ ਐਡੀਸ਼ਨ ਲਈ ਬਹੁਤ ਮਿਹਨਤ ਕੀਤੀ, ਅੱਜ ਉਹ ਸਾਡੇ ਇੱਥੇ ਦਰਮਿਆਨ ਸਟੇਜ ਤੇ ਪਹੁੰਚੇ ਹੋਏ ਆ। ਉਹ ਵੀ ਦੋ ਚਾਰ ਮਿੰਟ ਵਾਸਤੇ ਸੰਗਤਾਂ ਦੇ ਸਨਮੁਖ ਆਪਣੀ ਹਾਜ਼ਰੀ ਲਵਾਉਣ। ਸਰਦਾਰ ਗੁਰਜੀਤ ਸਿੰਘ ਜੀ ਚਹਿਲ, ਪੱਤਰਕਾਰ, ਅਜੀਤ ਅਖਬਾਰ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀ, ਰਸਨਾ ਕਰੋ ਪਵਿੱਤਰ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਦਲੇਰ ਸਿੰਘ ਜੀ ਖੇੜੀ ਸਾਹਿਬ ਵਾਲੇ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਵਿਰਸਾ ਸੰਭਾਲ ਸਰਦਾਰੀ ਲਹਿਰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਖੇੜੀ ਸਾਹਿਬ ਅਤੇ ਸਰਦਾਰੀ ਟਰਸਟ ਪੰਜਾਬ ਦੇ ਨਾਲ ਮਿਲ ਕੇ ਦਸਤਾਰ ਨੂੰ ਪ੍ਰਫੁੱਲਤ ਕਰਨ ਦੇ ਲਈ ਔਰ ਇੱਕ ਜੋ ਸੁਪਨਾ ਸੀ ਪੰਜਾਬ ਦਾ ਵੀ ਹਰ ਇੱਕ ਸਿਰ ਦੇ ਉੱਪਰ ਦਸਤਾਰ ਸਜੀ ਹੋਵੇ, ਉਸ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਮਿਲ ਕੇ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦਾਸ ਨੂੰ ਵੀ ਦੋ ਐਡੀਸ਼ਨਾਂ ਦੇ ਵਿੱਚ ਹਲਕਾ ਸੁਨਾਮ ਅਤੇ ਹਲਕਾ ਦਿੜਬਾ ਦੇ ਵਿੱਚ ਇਹਨਾਂ ਜਥੇਬੰਦੀਆਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਹੈ। ਮੈਂ ਬਹੁਤ ਹੀ ਧੰਨਵਾਦੀ ਹਾਂ ਸਾਰੇ ਸੱਜਣਾਂ ਦਾ, ਜਿਨ੍ਹਾਂ ਨੇ ਦਾਸ ਨੂੰ ਬਹੁਤ ਵਧੀਆ ਇੱਕ ਪਲੇਟਫਾਰਮ ਦਿੱਤਾ ਸਮਾਜ ਸੇਵਾ ਕਰਨ ਦੇ ਲਈ। ਇਸ ਦੇ ਲਈ ਮੈਂ ਸਭ ਤੋਂ ਵੱਧ ਧੰਨਵਾਦੀ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ, ਜਿਨ੍ਹਾਂ ਦੀ ਛਤਰ ਛਾਇਆ ਦੇ ਹੇਠ ਸਾਨੂੰ ਇਹ ਪ੍ਰੋਗਰਾਮ ਕਰਨ ਦਾ ਮੌਕਾ ਮਿਲਿਆ। ਵੀਹਵੀਂ ਸਦੀ ਦੇ ਮਹਾਨ ਤਪਸਵੀ ਰਾਜਯੋਗੀ ਸ੍ਰੀ ਮਾਨ ਸੰਤ ਬਾਬਾ ਆਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਦੀ ਵਾਲਿਆਂ ਦੇ ਆਸ਼ੀਰਵਾਦ ਸਦਕਾ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ M A L L B A M Harvard University U S A, Sant Baba Iqbal Singh ji Baru Sahib ਵਾਲੇ, ਜੋ ਕਿ ਕਲਗੀਧਰ ਟਰਸਟ ਬੜੂ ਸਾਹਿਬ ਦੇ ਰਾਹੀਂ ਬਹੁਤ ਹੀ ਸਮਾਜ ਸੇਵਾ ਦੇ ਖੇਤਰ ਵਿੱਚ ਇੱਕ ਵੱਡਾ ਯੋਗਦਾਨ ਪਾ ਰਹੇ ਹਨ। ਉਹਨਾਂ ਵੱਲੋਂ ਦੋ ਜਿਹੜੇ ਐਡੀਸ਼ਨ ਹਲਕਾ ਗੜਪਤੇ ਹਲਕਾ ਸੁਨਾਮ ਦੇ ਕਰਵਾਏ ਗਏ, ਬਹੁਤ ਵੱਡਾ ਯੋਗਦਾਨ ਦਿੱਤਾ ਗਿਆ। ਉਹਦੇ ਲਈ ਸਾਡੇ ਦਰਮਿਆਨ ਮੌਜੂਦ ਨੇ ਭਾਈ ਗੁਰਮੇਲ ਸਿੰਘ ਜੀ। ਸੋ ਅਸੀਂ ਟਰਸਟ ਦਾ ਬਹੁਤ ਧੰਨਵਾਦ ਕਰਦੇ ਹਾਂ। ਮੈਂ ਧੰਨਵਾਦੀ ਹਾਂ ਮੇਰੇ ਵੱਡੇ ਵੀਰ ਮਨਦੀਪ ਸਿੰਘ ਜੀ ਖੁਰਦ, ਜੋ ਕਿ ਵਿਰਸਾ ਸਭਾ ਸਰਦਾਰੀ ਲਹਿਰ ਦੇ ਪ੍ਰਧਾਨ ਨੇ, ਚੇਅਰਮੈਨ ਜਰਨੈਲ ਸਿੰਘ ਜੀ ਨੱਥੋੜੀ ਸਾਹਿਬ। ਇਸ ਤੋਂ ਇਲਾਵਾ ਵਿਰਸਾ ਸਭਾ ਸਰਦਾਰੀ ਲਹਿਰ ਦੇ ਨਾਲ ਜੁੜੀਆਂ ਵੱਖ-ਵੱਖ ਸ਼ਖਸੀਅਤਾਂ ਔਰ ਸਮਾਜ ਸੇਵਾ ਅੱਜ ਦੇ ਸਮੇਂ ਦੀ ਇੱਕ ਮੁੱਖ ਲੋੜ ਹੈ। ਹਰ ਇੱਕ ਬੰਦੇ ਨੂੰ ਆਪੋ ਆਪਣਾ ਯੋਗਦਾਨ ਕਿਸੇ ਵੀ ਢੰਗ ਦੇ ਨਾਲ ਹੋਵੇ ਪਾਉਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਮੇਰੇ ਬਹੁਤ ਹੀ ਅਜੀਜ਼ ਸਾਡੇ ਲੌਂਗੋਵਾਲ ਤੋਂ ਅਜੀਤ ਦੇ ਪੱਤਰਕਾਰ ਜਸਬੀਰ ਸਿੰਘ ਜੀ ਲੌਂਗੋਵਾਲ, ਜਿਹੜੇ ਕਿ ਬੰਗਲਾਦੇਸ਼ ਦੇ ਵਿੱਚ ਵੀ ਜਾ ਕੇ ਉੱਥੇ ਲੋੜਵੰਦ ਲੋਕਾਂ ਦੀ ਜਿਹੜੀ ਹੈਗੀ ਹੈ ਸੇਵਾ ਕਰਕੇ ਆਇਆ ਹੈ। ਸੋ ਮੇਰੀ ਬੇਨਤੀ ਹੈ ਸਾਰੇ ਹੀ ਸਾਰੀਆਂ ਹੀ ਸੰਗਤਾਂ ਨੂੰ ਕਿ ਆਓ ਆਪਾਂ ਵੀ ਵੱਧ ਤੋਂ ਵੱਧ ਜਿੰਨਾ ਹੋ ਸਕੇ ਸਮਾਜ ਸੇਵਾ ਦੇ ਖੇਤਰ ਵਿੱਚ ਆਪਣਾ ਯੋਗਦਾਨ ਪਾ ਕੇ ਪਾਈਏ। ਸੋ ਬਹੁਤ ਹੀ ਧੰਨਵਾਦ ਸਾਰੀਆਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਵੀਰ ਗੁਰਜੀਤ ਸਿੰਘ ਜੀ ਚਹਿਲ ਸਾਹਿਬ, ਪੱਤਰਕਾਰ ਅਜੀਤ, ਆਪਣੇ ਵਿਚਾਰ ਸਾਂਝੇ ਕੀਤੇ ਨੇ। ਉਹਨਾਂ ਨੇ ਬਹੁਤ ਸੇਵਾ ਕੀਤੀ ਹੈ ਟਰਸਟ ਦੇ ਨਾਲ ਰਲ ਕੇ। ਸੋ ਕਲਗੀਧਰ ਟਰਸਟ ਬੜੂ ਸਾਹਿਬ ਦੇ ਸੇਵਾਦਾਰ ਬਾਪੂ ਨੰਬਰਦਾਰ ਦਰਸ਼ਨ ਸਿੰਘ ਵੀਰ ਕਲਾ ਤੋਂ ਉਹ ਪਹੁੰਚਿਆ, ਉਹਨਾਂ ਦਾ ਸਨਮਾਨ ਕੀਤਾ ਜਾਣਾ। ਮੈਂ ਬੇਨਤੀ ਕਰਾਂਗਾ ਬਾਪੂ ਗੁਰਮੇਲ ਸਿੰਘ ਜੀ ਦਬੜੀ ਖਾਨਾ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਜੜ ਚ ਮਾਰ ਲਾ ਬਾਜ, ਜੜ ਚ।
ਸਾਡੇ ਦਰਮਿਆਨ ਡੀਐਸਪੀ ਸਾਹਿਬ ਸਰਦਾਰ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ ਬਰਾੜ ਸਾਹਿਬ ਪਹੁੰਚੇ ਹੈ। ਅਸੀਂ ਜੀ ਆਇਆਂ ਨੂੰ ਆਖਦੇ ਹਾਂ, ਬਹੁਤ ਬਹੁਤ ਧੰਨਵਾਦ।
ਹੈਂ? ਗਿਆਰਾਂ। ਨਾ ਰੂਬੀਆ, ਰੂਬੀਆ ਰੂਬੀਆ ਰੂਬੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੈ, ਕੰਪੀਟੀਸ਼ਨ ਹੋ ਰਿਹਾ ਹੈ dastar ਸਜਾਉਣ ਦੇ ਮੁਕਾਬਲਿਆਂ ਦੇ ਪ੍ਰਤੀਯੋਗੀਆਂ ਦੇ ਲਈ ਸੂਚਨਾ ਹੈ ਕਿ ਬਾਈ ਤਰੀਕ ਨੂੰ ਗੁਰਦੁਆਰਾ ਮਹਿਲ ਮੁਬਾਰਕ ਸੰਗਰੂਰ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਸਮਰਪਿਤ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਮੁਕਾਬਲੇ ਕਰਵਾਏ ਜਾ ਰਹੇ ਹਨ। ਸਕੂਲ ਵਿਦਿਆਰਥੀਆਂ ਦੇ ਸ਼ਬਦ ਗਾਇਨ ਪ੍ਰਤੀਯੋਗਤਾ ਅਤੇ dastar ਸਜਾਉਣ ਦੇ ਮੁਕਾਬਲੇ। ਚੌਥੀ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਦੇ ਵਿਦਿਆਰਥੀ, ਕੋਈ ਵੀ ਵਿਦਿਆਰਥੀ ਜਿਹੜਾ ਹੈ ਉਹ ਭਾਗ ਲੈ ਸਕਦਾ ਹੈ। ਸੋ ਜਿਹੜੇ ਵਿਦਿਆਰਥੀ ਇਹਨਾਂ ਮੁਕਾਬਲੇ ਭਾਗ ਲੈਣਾ ਚਾਹੁੰਦੇ ਹਨ, ਉਹ ਇੱਕ ਨੰਬਰ ਨੋਟ ਕਰ ਲੈਣ, ਸੰਪਰਕ ਕਰ ਲੈਣ। ਇਸ ਤੋਂ ਬਾਅਦ ਅਠਾਨਵੇਂ ਅੱਠ ਸੌ ਚੁਰਾਸੀ ਨੜਿਨਵੇਂ ਸੱਤ ਸੌ ਛੱਬੀ ਇਸ ਨੰਬਰ ਤੇ ਸੰਪਰਕ ਕਰ ਲੈਣ ਤੇ ਮੈਂ ਉਹਨਾਂ ਸਾਰਾ ਜਿਹੜਾ ਰੋਲ ਹੈ ਉਹਨਾਂ ਨੂੰ WhatsApp ਤੇ ਉਹ ਲੈਟਰ ਭੇਜ ਦਿੱਤਾ ਜਾਵੇਗਾ। ਸੋ ਸਾਰੇ ਹੀ ਜੇ dastar ਸਜਾਉਣ ਦੇ ਪ੍ਰਤੀਯੋਗੀਆਂ ਨੂੰ ਵਧਾਈ ਅਤੇ ਬੇਨਤੀ ਹੈ ਕਿ ਤੁਸੀਂ ਹੁੰਮ ਹੁਮਾ ਕੇ ਬਾਈ ਤਰੀਕ ਨੂੰ ਸਵੇਰੇ ਦਸ ਵਜੇ ਗੁਰਦੁਆਰਾ ਮਹਿਲ ਬਾਗ ਧੂਰੀ ਗੇਟ ਸੰਗਰੂਰ ਵਿਖੇ ਇਹਨਾਂ ਮੁਕਾਬਲਿਆਂ 'ਚ ਭਾਗ ਲੈਣ ਲਈ ਆਪਣੇ ਦਰਸ਼ਨ ਦੇਣੇ ਹਨ ਜੀ।
ਸੱਟਾ
ਬਹੁਤ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਿੱਧਕੀ ਸਾਹਿਬ ਜੀ ਦਾ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵੱਲੋਂ ਤੇ ਬਹੁਤ ਸਾਰੀਆਂ ਸੇਵਾਵਾਂ ਕਰਦੇ ਨੇ, ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਸਰਦਾਰੀਆਂ ਟਰਸਟ ਪੰਜਾਬ ਦੀ ਟੀਮ, ਜਿਨ੍ਹਾਂ ਨੇ ਕਿ ਸਾਰੇ ਐਡੀਸ਼ਨਾਂ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਸਾਡੇ ਸਤਿਕਾਰਯੋਗ ਚੇਅਰਮੈਨ ਸਾਹਿਬ ਸਰਦਾਰ ਸਤਨਾਮ ਸਿੰਘ ਜੀ ਦਬੜੀ ਖਾਨਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਾਰੀ ਟੀਮ ਕੰਮ ਕਰਦੀ ਹੈ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਬਾਪੂ ਗੁਰਮੇਲ ਸਿੰਘ ਜੀ ਦਬੜੀ ਖਾਨਾ ਸਾਡੇ ਦਰਮਿਆਨ ਪਹੁੰਚੇ ਹੈ।
ਜੜ ਚ ਮਰਵਾ ਦੇ।
ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜਸਵੀਰ ਸਿੰਘ ਜੀ ਲੌਂਗੋਵਾਲ, ਜੋ ਕਿ ਪੰਜਾਬ ਪੱਧਰ ਦੀਆਂ ਜਿੰਨੀਆਂ ਸੇਵਾਵਾਂ ਟਰਸਟ ਵੱਲੋਂ ਹੁੰਦੀਆਂ ਨੇ ਉਹ ਮੋਹਰੀ ਹੋ ਕੇ ਭੂਮਿਕਾ ਨਿਭਾਉਂਦੇ ਆ। ਉਹਦੇ ਨਾਲ ਹੀ ਸਾਡਾ ਵੀਰ ਗੁਰਦੀਪ ਸਿੰਘ ਜੀ ਸੱਤੀ ਭੰਦੇਰ, ਜੋ ਕਿ ਬਰਨਾਲਾ ਜ਼ਿਲ੍ਹਾ ਦੇ ਪ੍ਰਧਾਨ ਹਨ ਸਰਦਾਰੀਆਂ ਟਰਸਟ ਪੰਜਾਬ ਦੇ, ਉਹ ਵੀ ਪਹੁੰਚੇ ਆ। ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਆਖਦੇ ਹਾਂ।
ਨਾਲ ਹੀ ਵੀਰ ਜਗਸੀਰ ਸਿੰਘ ਜੀ ਬਸਤਵਾਲਾ ਸਾਹਿਬ ਤੋਂ ਸਰਦਾਰੀਆਂ ਟਰਸਟ ਦੇ ਸਾਡੇ ਮੈਂਬਰ ਨੇ, ਉਹ ਵੀ ਪਹੁੰਚੇ, ਜੀ ਆਇਆਂ ਨੂੰ।
ਬੁਲਾ ਦੇ।
ਵੀਰ ਪ੍ਰੀਤ ਸਿੰਘ ਸੋਢੀ ਜੋ ਕਿ ਸੀਨੀਅਰ ਕੋਚ ਨੇ ਸਰਦਾਰੀਆਂ ਟਰਸਟ ਪੰਜਾਬ ਦੇ, ਉਹਨਾਂ ਦਾ ਧੰਨਵਾਦ।
ਨਿਬੇੜ ਕੰਮ, ਨਿਬੇੜ ਕੰਮ।
ਸਾਡਾ ਛੋਟਾ ਵੀਰ ਅਮਨ ਡਸਕਾ, ਵੱਡੀਆਂ ਪੱਗਾਂ ਵਾਲੇ ਭਾਊ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਉਹ ਵੀ ਪਹੁੰਚੇ ਹੈ, ਬਹੁਤ ਬਹੁਤ ਧੰਨਵਾਦ। ਵੀਰ ਵਰਿੰਦਰ ਸਿੰਘ ਜੀ ਮੋਨਕ ਸਰਦਾਰੀਆਂ ਟਰਸਟ ਪੰਜਾਬ ਦੇ ਮੂਨਕ ਹਲਕੇ ਦੇ ਇੰਚਾਰਜ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡਾ ਵੀਰ ਜਸਪ੍ਰੀਤ ਸਿੰਘ ਜੀ ਦੁੱਗਾ ਇੰਚਾਰਜ ਵਿਦਿਆਰਥੀ ਵਿੰਗ, ਉਹ ਉਚੇਚੇ ਤੌਰ ਤੇ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਲਾ ਦੇ।
ਸਾਡੇ ਲੁਧਿਆਣਾ ਜ਼ਿਲ੍ਹਾ ਤੋਂ ਸਾਡੇ ਵੀਰ ਹਰਪ੍ਰੀਤ ਸਿੰਘ ਜੀ ਸਿੱਧਵਾਂ, ਜੋ ਕਿ ਲੁਧਿਆਣਾ ਜ਼ਿਲ੍ਹਾ ਦੇ ਪ੍ਰਧਾਨ ਨੇ ਸਰਦਾਰੀਆਂ ਟਰਸਟ ਪੰਜਾਬ ਦੇ, ਉਹ ਉਚੇਚੇ ਤੌਰ ਤੇ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਜਕਾਰਾ, ਜਕਾਰਾ। ਹੱਟਾ।
ਨਾਲ ਹੀ ਵੀਰ ਮਨਦੀਪ ਸਿੰਘ ਜੀ ਗੱਤਕਾ ਕਲਗੀਧਰ ਗੱਤਕਾ ਅਖਾੜਾ, ਔਰ ਉਹ ਸਰਦਾਰੀਆਂ ਟਰਸਟ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਵਿੱਚ ਸੇਵਾਵਾਂ ਨਿਭਾਉਂਦੇ ਆ, ਉਹਨਾਂ ਦਾ ਬਹੁਤ ਧੰਨਵਾਦ, ਜੀ ਆਇਆਂ ਨੂੰ। ਸੋ ਸਾਡੇ ਛੋਟੇ ਵੀਰਾਂ ਨੇ ਜੋ ਦਸਤਾਰਾਂ ਸਜਾ ਲਈਆਂ ਨੇ, ਮੈਂ ਜਕਾਰੇ ਦੇ ਨਾਲ ਸਾਰੀ ਸੰਗਤ ਨੂੰ ਬੇਨਤੀ ਕਰਾਂਗੇ ਕਿ ਹਾਜ਼ਰੀ ਲਵਾਉਣ। ਬੋਲੇ ਸੋ ਨਿਹਾਲ। ਬਹੁਤ ਵੱਡੀ ਪ੍ਰੇਰਨਾ ਦਾ ਸਰੋਤ ਨੇ ਇਹ ਸਾਡੇ ਛੋਟੇ ਵੀਰ। ਸਾਡੇ ਵੀਰ ਅਮਰਜੀਤ ਸਿੰਘ ਜੀ ਲੋਟਬੱਦੀ ਗੁਰਮਤਿ ਪ੍ਰਚਾਰ ਟਰਸਟ ਫਰਵਾਲੀ, ਉਹ ਪਹੁੰਚੇ ਹੈ। ਵਿਸ਼ੇਸ਼ ਤੌਰ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ, ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਉਹ ਸਟੇਜ ਤੇ ਆ ਜਾਣ ਸਾਰੇ ਵੀਰ। ਆ ਜਾਓ ਜੀ।
ਮੈਂ ਬੇਨਤੀ ਕਰਦਾ ਹਾਂ ਸਰਦਾਰ ਅਮਰਜੀਤ ਸਿੰਘ ਜੀ ਲੋਹੜਬੱਦੀ ਸਾਹਿਬ, ਜੋ ਕਿ ਗੁਰਮਤਿ ਪ੍ਰਚਾਰ ਟਰਸਟ ਫਰਵਾਲੀ ਤੋਂ ਆਏ ਨੇ, ਇਹਨਾਂ ਦਾ ਵੀ ਸਾਡੀ ਨਵੀਂ ਪਨੀਰੀ ਨੂੰ ਗੁਰਮਤਿ ਦੇ ਨਾਲ ਜੋੜਨ ਦੇ ਲਈ ਨਿਭਾਈਆਂ ਜਾ ਰਹੀਆਂ ਸੇਵਾਵਾਂ ਦੇ ਬਦਲੇ ਸਤਿਕਾਰ ਕੀਤਾ ਜਾਣਾ ਹੈ। ਸੋ ਅਸੀਂ ਸਵਾਗਤ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਫੁੱਲ, ਜੋ ਕਿ ਪੰਜਾਬ ਦੀ ਆਵਾਜ਼ ਰੋਜ਼ਾਨਾ ਅਜੀਤ ਦੇ ਜ਼ਿਲ੍ਹਾ ਸੰਗਰੂਰ ਦੇ ਇੰਚਾਰਜ ਹੈ, ਜਿਨ੍ਹਾਂ ਦੇ ਥਾਪੜੇ ਦੇ ਨਾਲ ਇਹ ਜਿਹੜੇ ਕਾਰਜ ਹੈ ਸਾਡੇ ਵਰਗੇ ਨਿਮਾਣਿਆਂ ਦੇ ਵੱਲੋਂ ਕੀਤੇ ਜਾ ਰਹੇ ਆ, ਆਏ ਨੇ, ਕਿਰਪਾ ਕਰਕੇ ਸਟੇਜ ਦੇ ਉੱਪਰ ਆਉਣ।
ਸਾਡੀ ਬੇਨਤੀ ਹੈ ਜੀ, ਕਿਰਪਾ ਕਰਕੇ ਸਟੇਜ ਦੇ ਉੱਪਰ ਹੈਪੀ ਗੋਇਲ ਜੀ, ਸਾਡੇ ਵੱਡੇ ਵੀਰ, ਜੋ ਕਿ ਸੰਗਰੂਰ ਸ਼ਹਿਰ ਦੇ ਅੰਦਰ ਚੈਰੀਟੇਬਲ ਮੈਡੀਕਲ ਸੇਵਾਵਾਂ ਦੇ ਰਹੇ ਨੇ, ਲੈਬੋਰਟਰੀਆਂ ਚੱਲਦੀਆਂ ਇਹਨਾਂ ਦੀਆਂ, ਇਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਸਤਿਕਾਰਯੋਗ ਵੱਡੇ ਵੀਰ ਸਰਦਾਰ ਦਲਜੀਤ ਸਿੰਘ ਜੀ ਬੇਦੀ ਸਾਹਿਬ, ਜੋ ਕਿ ਜਗਬਾਣੀ ਅਖਬਾਰ ਦੇ ਜ਼ਿਲ੍ਹਾ ਇੰਚਾਰਜ ਨੇ, ਉਹ ਵੀ ਆਏ ਆ।